ਸਤਿ ਸ਼੍ਰੀ ਅਕਾਲ ਜੀ, ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਹਾਂ ਸਾਰੇ ਭੈਣ ਭਰਾ ਠੀਕ ਹੋਵੋਗੇ ਜੀ। ਰੱਬ ਅੱਗੇ ਅਰਦਾਸ ਹੈ ਕਿ ਪਰਮਾਤਮਾ ਆਪਦਾ ਆਸ਼ੀਰਵਾਦ ਭਰਿਆ ਹੱਥ ਹੈ ਜਿਹੜਾ ਸਦਾ ਤੁਹਾਡੇ ਤੇ ਬਣਾ ਕੇ ਰੱਖੇ। ਤਾਂ ਦੋਸਤੋ, ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਸਾਡੀ ਰੋਜ਼ ਦੀ ਤਰ੍ਹਾਂ ਬੇਨਤੀ ਹੈ ਕਿ ਸਾਡੇ ਸੋਸ਼ਲ ਮੀਡੀਆ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab ਹੈ ਜੀ, YouTube ਤੇ PBC Punjabi ਅਤੇ ਤੁਹਾਡਾ ਅਖ਼ਬਾਰ YouTube, Facebook, Instagram ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ। ਤੁਹਾਡਾ ਅਖ਼ਬਾਰ ਜਦੋਂ ਤੁਸੀਂ ਪੰਜਾਬੀ ਟਾਈਪ ਕਰੋਗੇ, ਤੁਹਾਡੇ ਸਾਹਮਣੇ YouTube, Facebook, Instagram ਤੇ ਆ ਜਾਏਗਾ ਜੀ। ਤਾਂ ਬੇਨਤੀ ਹੈ ਕਿ ਸਾਡੇ ਦੋਨੋਂ ਚੈਨਲ ਹੈ ਜਿਹੜੇ ਜਰੂਰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜਰੂਰ ਕਰੋ। ਬੈਲ ਆਈਕਨ ਦਾ ਬਟਨ ਹੈ ਜਿਹੜਾ ਜਰੂਰ ਦੱਬੋ। ਤੁਹਾਡਾ ਇੱਕ ਕੀਤਾ ਹੋਇਆ ਸਬਸਕ੍ਰਾਈਬ ਹੈ ਜਿਹੜਾ, ਤੁਹਾਡਾ ਦੱਬਿਆ ਹੋਇਆ ਇੱਕ ਇੱਕ ਬਟਨ ਹੈ ਜਿਹੜਾ ਸਾਡੇ ਲਈ ਇੱਕ ਬਹੁਤ ਵੱਡੀ ਐਨਰਜੀ ਦਾ ਕੰਮ ਕਰੇਗਾ। ਸੋ ਬੇਨਤੀ ਹੈ ਕਿ ਸਾਡੇ ਦੋਨੋਂ ਚੈਨਲ ਹੈ ਜਿਹੜੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜਰੂਰ ਕਰੋ। ਤਾਂ ਦੋਸਤੋ, ਜਿਹੜੀ ਹੁਣ ਨਵੀਂ ਖਬਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋ ਰਹੇ ਹਾਂ, ਜੋ ਪਿਛਲੇ ਦਿਨੀਂ ਬਰਨਾਲਾ ਦੇ ਵਿੱਚ ਜੋ ਟਰੱਕ ਯੂਨੀਅਨ ਦੀ 50 ਵਿਸਵਿਆਂ ਦੇ ਕਰੀਬ ਜੋ ਕਰੋੜਾਂ ਰੁਪਏ ਦੀ ਜਗ੍ਹਾ ਸੀਗੀ, ਉਸ ਨੂੰ ਮਹਿਜ 6500 ਰੁਪਏ ਪ੍ਰਤੀ ਸਾਲ ਤੇ 20 ਸਾਲਾਂ ਦੇ ਲਈ ਲੀਜ਼ ਤੇ ਦੇਣ ਦਾ ਮਸਲਾ ਜਿਹੜਾ ਕਾਫੀ ਭਖ ਚੁੱਕਿਆ ਸੀਗਾ ਤੇ ਇਸ ਮਾਮਲੇ ਨੂੰ ਲੈ ਕੇ ਹੁਣ ਜੋ ਆਮ ਆਦਮੀ ਪਾਰਟੀ ਸੱਤਾਧਰ ਪਾਰਟੀ ਹੈ, ਉਸ ਦੇ ਜੋ ਪ੍ਰਧਾਨ ਟਰੱਕ ਯੂਨੀਅਨ ਦੇ ਲਗਾਏ ਗਏ ਸੀਗੇ ਹਰਦੀਪ ਸਿੰਘ ਸਿੱਧੂ, ਉਹਨਾਂ ਦੇ ਵੱਲੋਂ ਪਟੇਨਾਮੇ ਦਾ ਇੰਤਕਾਲ ਹੈ ਜਿਹੜਾ ਰੱਦ ਕਰਵਾ ਦਿੱਤਾ ਗਿਆ। ਤਾਂ ਦੋਸਤੋ, ਇੱਥੇ ਪੰਜਾਬੀ ਦੀ ਇੱਕ ਬੜੀ ਕਹਾਵਤ ਢੁਕਦੀ ਹੈ ਕਿ ਮਰਦੀ ਨੇ ਅੱਕ ਚੱਬਿਆ, ਅੱਕ ਛੜੇ ਜੇਠ ਨਾਲ ਲਾਈਆਂ। ਮੈਨੂੰ ਸੌਰੀ, ਪੂਰੀ ਕਹਾਵਤ ਨਹੀਂ ਕਹਿਣੀ ਆਈ। ਤਾਂ ਇਸ ਮਾਮਲੇ 'ਚ ਇਹੀ ਗੱਲ ਜੋ ਹੁੰਦੀ ਸਾਹਮਣੇ ਨਜ਼ਰ ਆ ਰਹੀ ਹੈ। ਦੱਸ ਦਈਏ ਦੋਸਤੋ ਕਿ ਬਰਨਾਲਾ ਟਰੱਕ ਯੂਨੀਅਨ ਦੀ ਰਾਏਕੋਟ ਰੋਡ ਤੇ ਕਰੀਬ 50 ਵਿਸਵੇ ਜਗ੍ਹਾ, ਜਿੱਥੇ ਇਸ ਟਾਈਮ ਟਰੱਕ ਯੂਨੀਅਨ ਦਾ ਧਰਮ ਕੰਡਾ ਜਿਹੜਾ ਉੱਥੇ ਲੱਗਿਆ ਹੋਇਆ ਹੈਗਾ। ਇਹ ਜਗ੍ਹਾ ਦੀ ਜੇ ਆਪਾਂ ਗੱਲ ਕਰੀਏ ਤਾਂ ਇਸ ਦਾ ਇਸ ਵਕਤ ਬਾਜ਼ਾਰੀ ਮੁੱਲ ਹੈ ਜਿਹੜਾ ਉਹ 8 ਤੋਂ 10 ਕਰੋੜ ਰੁਪਏ ਦੱਸਿਆ ਜਾ ਰਿਹਾ। ਇਸ ਮਾਮਲੇ ਨੂੰ ਲੈ ਕੇ ਬਰਨਾਲਾ ਤੋਂ ਕਾਂਗਰਸੀ ਵਿਧਾਇਕ ਕਾਲਾ ਢਿੱਲੋਂ, ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਵੱਲੋਂ ਅਤੇ ਆਮ ਆਦਮੀ ਪਾਰਟੀ ਦੇ ਸਾਬਕਾ ਪ੍ਰਧਾਨ ਅਤੇ ਬਾਗੀ ਆਗੂ ਹੈ ਜਿਹੜੇ ਜੋ ਚੋਣਾਂ ਨੇ ਜਿਹੜੀਆਂ ਆਜ਼ਾਦ ਲੜ ਚੁੱਕੇ ਗੁਰਦੀਪ ਸਿੰਘ ਬਾਠ ਦੇ ਵੱਲੋਂ ਵੀ ਇਹ ਮਾਮਲਾ ਲਗਾਤਾਰ ਚੱਕਿਆ ਜਾ ਰਿਹਾ ਸੀ ਤੇ ਇਸ ਮਾਮਲੇ ਦੇ ਵਿੱਚ ਸਰਕਾਰ ਦੀ ਅਤੇ ਸਥਾਨਕ ਜੋ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਦੀ ਕਿਰਕਿਰੀ ਹੋਣ ਤੋਂ ਬਾਅਦ ਜੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਟਰੱਕ ਯੂਨੀਅਨ ਦੇ ਲਗਾਏ ਗਏ ਸੀਗੇ ਹਰਦੀਪ ਸਿੰਘ ਸਿੱਧੂ, ਉਹਨਾਂ ਦੇ ਵੱਲੋਂ ਇਸ ਦੀ ਲੀਜ਼ ਹੈ ਜਿਹੜੀ ਉਹ ਉਸ ਦਾ ਇੰਤਕਾਲ ਹੈ ਜਿਹੜਾ ਰੱਦ ਕਰਵਾ ਦਿੱਤਾ ਗਿਆ। ਤਾਂ ਦੋਸਤੋ, ਪੂਰੀ ਖਬਰ ਹੈ ਜਿਹੜੀ ਤੁਹਾਡੇ ਨਾਲ ਵਿਸਥਾਰ ਦੇ ਨਾਲ। ਬਰਨਾਲਾ ਟਰੱਕ ਯੂਨੀਅਨ ਦੀ ਜੋ ਰਾਏਕੋਟ ਰੋਡ ਤੇ ਕਰੀਬ 50 ਵਿਸਵੇ ਜਗ੍ਹਾ ਸੀਗੀ, ਜਿਸ ਦੇ ਵਿੱਚ ਇੱਕ ਧਾਰਮਿਕ ਕੰਡਾ ਲੱਗਿਆ ਹੋਇਆ ਸੀਗਾ, ਉਸ ਨੂੰ 6500 ਰੁਪਏ ਮਹਿਜ ਸਾਲ ਤੇ 20 ਸਾਲਾਂ ਦੇ ਲਈ ਲੀਜ਼ ਤੇ ਇੱਕ ਸੰਗਰੂਰ ਦੇ ਮਹਿਲਾ ਨੇ ਉਹਨਾਂ ਨੂੰ ਦਿੱਤਾ ਗਿਆ ਸੀ ਤੇ ਲੀਜ਼ ਹੈ ਜਿਹੜੀ 15 ਸਾਲ ਹੋਰ ਵਧਾਈ ਜਾ ਸਕਦੀ ਸੀ, ਯਾਨੀ ਕਿ ਟੋਟਲ 35 ਸਾਲ ਦੇ ਲਈ ਲੀਜ਼ ਤੇ 6500 ਰੁਪਏ ਮਹਿਜ ਜਗ੍ਹਾ ਜਿਹੜੀ ਇਹ ਲੀਜ਼ ਤੇ ਦੇਣ ਦਾ ਜੋ ਕਾਗਜ਼ਾਤ ਸਾਹਮਣੇ ਆਏ ਸੀਗੇ ਅਤੇ ਇਸ ਦਾ ਇੰਤਕਾਲ ਵੀ ਹੋ ਚੁੱਕਿਆ ਸੀ। ਕਾਗਜ਼ਾਂ 'ਚ ਵੀ ਮਹਿਲਾ ਦੇ ਨਾਮ ਹੈ ਜਿਹੜੀ ਉਹ ਜਗ੍ਹਾ ਹੋ ਚੁੱਕੀ ਸੀ। ਇਸ ਤੋਂ ਬਾਅਦ ਕਾਫੀ ਜ਼ਿਆਦਾ ਰੌਲਾ ਜਿਹੜਾ ਕਾਫੀ ਪਿਆ। ਸਥਾਨਕ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਕਾਫੀ ਜੋ ਇਤਰਾਜ਼।